ਹਾਂਜੀ ਵੀਰ ਜੀ, ਇਹ ਜਿਹੜੀ ਆਪਾਂ ਤੁਹਾਨੂੰ ਦੇਗ ਦਿਖਾ ਰਹੇ ਹਾਂ ਜੀ। ਦੋਸਤੋ, ਇਹ ਜਿਹੜੀ ਤੁਸੀਂ ਦੇਗ ਦੇਖ ਰਹੇ ਆ ਜੀ, ਇਹ ਬਾਈ ਜੀ ਵਿਸਾਖੀ ਵਾਲੇ ਦਿਨ ਇਸ ਦੇਗ ਨੂੰ ਚੜ੍ਹਾਇਆ ਜਾਂਦਾ ਹੈ ਜੀ, ਜਦੋਂ ਵਿਸਾਖੀ ਆਉਂਦੀ ਹੈ ਸਾਬੋ ਕੀ ਤਲਵੰਡੀ ਵਿਖੇ। ਤੇ ਕੀ ਇਤਿਹਾਸ ਆ ਜੀ ਇਸ ਦੇਗ ਦਾ?
ਇਹ ਮਹਾਰਾਜ ਜੀ, ਇਹਦਾ ਇਤਿਹਾਸ ਇਹ ਆ, ਇਹਦੇ ਵਿੱਚ 90 ਪੀਪੇ ਪਾਣੀ ਦੇ ਪੈਂਦੇ, 8 ਕੁਆਂਟਲ ਚੌਲ ਪੈਂਦੇ ਆ।
ਵਾਹ ਜੀ ਵਾਹ।
ਤੇ ਸਾਰੀ ਸੰਗਤ ਨੂੰ ਇਹਦੇ ਵਿੱਚੋਂ ਬੁਰਕੀ ਬੁਰਕੀ ਚੌਲ, ਦਾਲ ਜੋ ਵੀ ਆ ਉਹ ਆਉਂਦੀ ਆ ਤੇ ਸੰਗਤ ਛਕ ਕੇ ਵਾਹਿਗੁਰੂ ਦਾ ਨਾਮ ਜਪਦੀ ਆ ਜੀ।
ਵਾਹ ਜੀ ਵਾਹ। ਵੀ ਸਿਦਕ।
ਗੁਰੂਆਂ ਦੇ ਵੇਲੇ ਦੀ ਦੇਗ ਆ ਇਹ।
ਗੁਰੂਆਂ ਦੇ ਵੇਲੇ ਦੀ ਦੇਗ ਆ ਬਾਈ ਜੀ, ਤੁਸੀਂ ਦੇਖ ਸਕਦੇ ਆ ਜੀ, ਵੇਖੋ ਵਾਹਿਗੁਰੂ ਦੀ ਮਿਹਰ ਹੈ, ਨਾਲ ਹੀ ਇਹ ਲੋਹ।
ਲੋਹ ਸਾਹਿਬ ਆ ਜੀ।
ਹਾਂ ਹਾਂ, ਵਿਖਾਉਣੇ, ਲੋਹ ਸਾਹਿਬ ਵੀ ਵਿਖਾਉਣੇ ਆ ਜੀ। ਇਹ ਢੱਕਣ ਆ ਇਹਦਾ ਨਾ। ਤੇ ਦੇਖੋ, ਪੁਰਾਤਨ ਸਮੇਂ ਤੋਂ ਕਿੰਨਾ ਇਹਦਾ ਜਿਹੜਾ ਕੜਾ ਹੈ ਜੀ, ਬਹੁਤ ਵੱਡਾ ਇਤਿਹਾਸ ਹੈ ਜੀ। ਇਹ ਜਦੋਂ ਆਪਾਂ ਗੁਰਦੁਆਰਾ ਸਾਹਿਬ ਤਲਵੰਡੀ
ਵਿਸਾਖੀ ਵਾਲੇ ਦਿਨ ਉਦਣ ਇਹਦੇ 'ਚ ਲੰਗਰ ਪਾਣੀ ਤਿਆਰ ਹੁੰਦਾ ਤੇ ਸੰਗਤ ਛਕਦੀ ਆ ਜੀ। ਲੰਗਰ ਪਾਣੀ ਇਹਦੇ 'ਚ ਮੁੱਕਦਾ ਨਹੀਂ ਜੀ, ਸਾਰੀ ਦਿਹਾੜੀ ਏਦਾਂ ਚੱਲਦਾ ਰਹਿੰਦਾ ਮਹਾਰਾਜ।
ਬਰਕਤ ਆ ਜੀ।
ਇੰਨੀ ਸ਼ਕਤੀ।
ਵਾਹ ਜੀ ਵਾਹ, ਇਸੇ ਕਰਕੇ ਆਂਹਦੇ ਵੀ
ਲੋਹ ਸਾਹਿਬ ਆਵੇ ਲਾਗੇ ਆਪਣੇ।
ਬਿਲਕੁਲ ਜੀ, ਬਿਲਕੁਲ। ਹਾਂਜੀ, ਇਸ ਲੋਹ ਤੋਂ ਆਵੇ ਚੱਲਦੀ ਆਵੇ ਇੱਥੇ। ਤੇ ਆਹ ਸਰੀਆਂ ਇੱਧਰ ਬੀਬੀਆਂ ਫੁਲਕੇ ਪਕਾਉਂਦੀਆਂ, ਲੰਗਰ ਪੱਕ ਰਿਹਾ ਜੀ। ਤੇ ਬੜੇ ਸਮੇਂ ਤੋਂ ਜੀ ਜਿਹੜੀ ਇਹ ਪੁਰਾਣੀ ਹੈ ਜੀ, ਪੁਰਾਤਨ ਸਮੇਂ ਤੋਂ। ਹਾਂਜੀ, ਹਾਂਜੀ। ਹਾਂ, ਇੱਕ ਮਿੰਟ ਬੀਬੀਆਂ ਲੋ। ਆਹ ਦੇਖੋ ਜੀ, ਇਸ ਚੁੰਬੇ ਥਾਣੀ ਜਿਹੜੀ ਅੱਗ ਆ ਨਿਕਲਦੀ ਆ ਹਵਾ, ਤੇ ਇਹ ਤੁਸੀਂ ਦੇਗ ਦੇਖ ਸਕਦੇ ਆ ਜੀ, ਹੈਂ। ਦੇਖੋ ਜੀ, 90 ਪੀਪੇ ਜਿਹੜੇ ਪਾਣੀ ਦੇ ਪੈਂਦੇ ਆ ਤੇ 8 ਕੁਆਂਟਲ ਵੀਰ ਨੇ ਦੱਸਿਆ ਵੀ ਚੌਲ ਪੈਂਦੇ ਆ ਤੇ ਫਿਰ ਜਾ ਕੇ ਬਾਈ ਜੀ ਇਹ ਮੁੱਕਦੀ ਨਹੀਂ, ਚੜ੍ਹਦੀ ਕਲਾ ਰਹਿੰਦੀ ਆ ਜੀ। ਸੰਗਤਾਂ ਨੂੰ ਭਾਵੇਂ ਵਰਤਾਈ, ਹਾਂ, ਮੁੱਠ ਮੁੱਠ ਹੀ ਆਉਣ ਤੇ ਪਰ ਚੜ੍ਹਦੀ ਕਲਾ ਵੱਧਦੀ ਜਾਂਦੀ ਹੈ ਨਾ।
ਵੱਧਦੀ ਜਾਂਦੀ ਹੈ।
ਵੱਧਦੀ ਜਾਂਦੀ, ਮੁੱਕਦੀ ਨਹੀਂ ਹੈ ਜੀ। ਠੀਕ ਆ ਜੀ, ਤੇ ਜਦੋਂ ਵੀ ਕਿਤੇ ਤਲਵੰਡੀ ਸਾਬੋ ਕੀ ਆਓ ਤੇ ਜ਼ਰੂਰ ਦਰਸ਼ਨ ਮੇਲੇ ਕਰੋ। ਤੇ ਬੜਾ ਵਧੀਆ ਲੱਗਿਆ ਤੇ ਵੀਡੀਓ ਸ਼ੇਅਰ ਕਰੋ ਦੋਸਤੋ। ਠੀਕ ਹੈ, ਤੇ ਅੱਜ ਅਸੀਂ ਵੀ ਮਾਝੇ ਦੀ ਧਰਤੀ ਤੋਂ ਇੱਥੇ ਪਹੁੰਚੇ ਸਾਂ ਤੇ ਬਹੁਤ ਵੱਡਾ ਇਤਿਹਾਸ ਆ ਜੀ। ਤੇ ਇੱਧਰ ਬੀਬੀਆਂ ਵੀ ਲੰਗਰ ਪੱਕ ਰਿਹਾ ਜੀ, ਤੇ ਕਰੋ ਵੀਡੀਓ ਸ਼ੇਅਰ।